ਅੱਜ ਮਿਤੀ 24 ਮਈ 2025 ਨੂੰ ਸੈਂਟਰਲ ਜੇਲ ਬਠਿੰਡਾ ਵਿਖੇ ਨજરਬੰਦ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਚਰਚਾ ਅਜੀਤ ਸਿੰਘ ਜੀ ਭਾਈ ਕਲਵੰਤ ਸਿੰਘ rau ਕੇ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੀ ਕੇ ਅਤੇ ਭਾਈ ਬਸੰਤ ਸਿੰਘ ਦੋਲਤਪੁਰਾ ਹੋਰਾਂ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਮੁਲਾਕਾਤ ਦੌਰਾਨ ਕੁਝ ਸੰਗਾਂ ਨੇ ਇਸ ਗੱਲ ਉੱਪਰ ਜੋ ਚਾਨਣਾ ਪਾਇਆ ਕਿ ਇਹਨਾਂ ਨੇ ਜੋ ਪੰਜਾਬ ਦੇ EGP ਪ੍ਰਿਜ਼ਨਸ ਨੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਨੂੰ ਬਠਿੰਡਾ ਜੇਲ੍ਹ ਵਿੱਚੋਂ ਟਰਾਂਸਫਰ ਕਰਕੇ ਪੰਜਾਬ ਦੀ ਕਿਸੇ ਹੋਰ ਮਹਫੂਜ਼ ਅਤੇ ਸੁਰੱਖਿਅਤ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਉਸ ਦੇ ਕਾਰਨ ਇਹ ਨਹੀਂ ਕਿ ਜੋਏ ਸਿੰਘ ਨੇ ਇਹ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਨੇ ਤੇ ਨਸ਼ੇ ਛਡਾਉਣ ਵਾਲਿਆਂ ਚੋਂ ਪਰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕੁਝ ਅਜੀਹੀ ਕੈਦੀਆਂ ਦੇ ਨਾਲ ਨਜ਼ਰਬੰਦ ਕੀਤਾ ਗਿਆ ਜੋ ਕਿ ਬੜੇ ਵੱਡੇ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਮਲਜ਼ਮ ਨੇ ਕਈ-ਕਈ ਕਿਲੋ ਚਿੱਟਾ 25 25 30 30 ਕਿਲੋ ਚਿੱਟਾ ਦੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਉਹਨਾਂ ਉੱਪਰ 11 ਗੋਲੀਆਂ ਟ੍ਰੈਮਾਡੋਲ ਦੇ ਇਲਜ਼ਾਮ ਨੇ ਤਾਂ ਇਹਨਾਂ ਸਿੰਘਾਂ ਨੇ ਖਰਸ਼ਾ ਜਾਰੀ ਕੀਤਾ ਸੀ ਕਿ ਸਾਡੀ ਜਾਨ ਨੂੰ ਖਤਰਾ ਇਹਨਾਂ ਨਸ਼ਾ ਤਸਕਰਾ ਤੋਂ ਤੇ ਸਾਡੀ ਜਾਨ ਮਾਲ ਦੀ ਰਾਖੀ ਕਰਦਿਆਂ ਹੋਇਆਂ ਵੀ ਸਾਨੂੰ ਕਿਸੇ ਹੋਰ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਪਰ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹਨਾਂ ਨੇ ਇਹ ਜੋ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਭਾਈ ਪ੍ਰਭਾਸ ਸਿੰਘ ਪ੍ਰਧਾਨ ਮੰਤਰੀ ਬਾਜੀਏ ਕੇ ਨੇ ਇੱਕ ਆਡੀਓ ਰਿਕਾਰਡਿੰਗ ਦੇ ਦੁਆਰਾ ਵੀ ਇਹ ਜੋ ਸੰਗਤ ਵਿੱਚ ਗੱਲ ਰੱਖੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਨੂੰ ਜੋ ਜਾਨ ਨੂੰ ਖਤਰਾ ਹੈ ਤੇ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹ ਇਹਨਾਂ ਦੀ ਜੋ ਐਪਲੀਕੇਸ਼ਨ ਹੈ ਉਹ ਮਨਜ਼ੂਰ ਨਹੀਂ ਕਰ ਰਹੇ ਤੇ ਉਹਨਾਂ ਨੇ ਖਾਰਜ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਜੀਵਨ ਸਾਹਮਣਾ ਵੀ ਕਰਨਾ ਪਿਆ ਜੋ ਪ੍ਰਧਾਨ ਮੰਤਰੀ ਬਾਜੀਏ ਕੇ ਹੋਰਾਂ ਦੀ ਜੋ ਫੈਸਿਲਿਟੀ ਸੀ ਜੇਲ੍ਹ ਦੀ ਇਸਲੀ ਤੋਂ ਆਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਉਹ ਬੰਦ ਕਰ ਦਿੱਤੀ ਗਈ ਹੈ ਤੇ ਇਹਨਾਂ ਸਿੰਘਾਂ ਨੂੰ ਕਾਫੀ ਘੰਟੇ ਵੱਧ 10 ਤੋਂ 12 ਘੰਟੇ ਵੱਧ ਹੋਰ ਕੈਦੀਆਂ ਨਾਲੋਂ ਬਦੀ ਵਿੱਚ ਰੱਖਿਆ ਗਿਆ ਜੋ ਕਿ ਘੋਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਤੇ ਇਹਨਾਂ ਸਿੰਘਾਂ ਨੇ ਪਹਿਲਾਂ ਵੀ ਕਾਫੀ ਜੇਲ੍ਹ ਵਿੱਚ ਸੰਘਰਸ਼ ਕਰਕੇ ਜੋ ਗੁਰੂ ਘਰ ਵਿੱਚ ਨਤਮਸਤਕ ਹੋਣ ਦੀ ਜਿਹੜੀ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ ਰਾਈਟ ਟੂ ਰਿਲੀਜੀਅਨ ਉਹ ਬੜੀ ਮੁਸ਼ਕਲ ਨਾਲ ਹਾਸਲ ਕੀਤਾ ਸੀ ਜਿਹੜੇ ਸਿੰਘ ਪਟਿਆਲਾ ਜੇਲ੍ਹ ਚ ਨੇ ਤੇ ਰੋਪੜ ਜੇਲ੍ਹ ਚ ਨੇ ਉਹਨਾਂ ਨੂੰ ਵੀ ਜੋ ਗੁਰੂਕਾਰ ਨਤਮਸਤਕ ਹੋਉਂਦਾ ਜਿਹੜਾ ਹੱਕ ਦਵਾਉਣ ਦੇ ਲਈ ਜੋ ਅਦਾਲਤਾਂ ਵਿੱਚ ਵੀ ਕਾਰਵਾਈ ਕਰ ਰਹੇ ਆ ਤੇ ਜੋ ਅਜਨਾਲਾ ਕੋਰਟ ਦੇ ਵਿੱਚ ਕੇਸ ਵੀ ਪੈਂਡਿੰਗ ਨੇ ਤੇ ਹੁਣ ਅਸੀਂ ਜੋ ਏ ਏਡੀਜੀਪੀ ਪੰਜਾਬ ਪ੍ਰਿਜ਼ਨਸ ਹੈ ਇਸ ਦਾ ਜੋ ਆਰਡਰ ਹੈ ਜੇਲ੍ਹ ਟਰਾਂਸਫਰ ਤੋਂ ਮਨਫ਼ੀ ਹੋਣ ਵਾਲਾ ਉਸ ਨੂੰ ਵੀ ਮਾਣੇ ਉਹ ਅਦਾਲਤ ਵਿੱਚ ਚੈਲੰਜ ਕਰਾਂਗੇ ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਪੰਜਾਬ ਸਰਕਾਰ ਹੈ ਉਹ ਉੱਪਰ ਜ਼ੋਰ ਸੀ ਅਸੀਂ ਬਦਲਾਖੋਰੀ ਦੀ ਨੀਤੀ ਨਾਲ ਚੱਲ ਰਹੀ ਹੈ ਪੋਲਿਟিক্যাল ਵੈਂਟਾਟਾ ਜੋ ਇਹਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਦੇ ਨਾਲ ਜੋ ਸਰਕਾਰ ਕਿਰ ਕੱਢ ਰਹੀ ਆ ਜੋ ਬੜੀ ਮੰਦਭਾਗੀ ਗੱਲ ਹੈ ਮਾੜੀ ਗੱਲ ਹੈ ਹਾਲਾਂਕਿ ਅਸੀਂ ਅਦਾਲਤਾਂ ਦੇ ਵਿੱਚ ਤਾਂ ਚੈਲੰਜ ਕਰ ਹੀ ਚੁੱਕੇ ਆ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਇਹ ਜੋ ਬੇਸਿਕ ਰਾਈਟਸ ਨੇ ਰਾਈਟ ਟੂ ਲਾਈਫ ਹੈ ਰਾਈਟ ਟੂ ਫਰੀडम ਆਫ ਰਿਲੀਜੀਅਨ ਹੈ ਉਹ ਬੜੀ ਜਲਦੀ ਜੋ ਮੁਹੱਈਆ ਆਉਣਗੇ ਤੇ ਪਰ ਜੋ ਪੰਜਾਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਕੀ ਇੱਕ ਸਿੱਖ ਨੌਜਵਾਨਾਂ ਦੇ ਨਾਲ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਇਹ ਜੋ ਦੁਰਵਿਵਹਾਰ ਹੈ ਉਹ ਪੰਜਾਬ ਦੀਆਂ ਜ਼ਿਲ੍ਹਾ ਵਿੱਚ ਕਰ ਰਹੀ ਹੈ ਇੰਨੀਆਂ ਕੋ ਮੇਰੀਆਂ ਬੇਨਤੀਆਂ ਨੇ ਸੰਗਤ ਦੇ ਸਨਮੁਖ